ਜੀ। ਲਓ ਮੇਰੇ ਵੀਰੋ, ਕਰਤੀ ਬਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ। ਕਿੰਨੇ ਵੱਜ ਗਏ?
ਸਾਢੇ
ਸਾਢੇ ਕਿੰਨੇ? ਸਾਢੇ 9 ਦੇ ਨੇੜੇ ਤੇੜੇ ਸਵੇਰੇ ਟਾਈਮ ਹੋ ਗਿਆ।
9 ਦੇ ਡੇਢ
ਦੇਖੀ ਤਾਂ ਹੈਂ ਪੌਣੇ
ਫੋਨ ਸਵਿਚ। ਫੋਨ ਸਵਿਚ ਉਹ ਫੋਨ ਸਵਿਚ ਆਫ ਆ ਜੀ।
ਫੋਨ ਨਹੀਂ ਸੋਚਿਆ, ਚਲੋ ਕੋਈ ਗੱਲ ਨਹੀਂ। 3 9 ਦਾ ਨੇੜੇ ਦਾ ਟਾਈਮ ਹੋ ਗਿਆ ਤੇ ਕਬੂਤਰ ਆ ਗਿਆ ਆਪਣਾ।
ਮੰਨੀ ਦੀ ਹੁੰਦੀ ਹੈ ਗੱਲ, ਮੰਨੀ ਦੀ ਹੁੰਦੀ।
ਤੇ ਇੱਕ ਕਬੂਤਰ ਦਾ ਆਪਣਾ ਆਹ ਬਹਿ ਗਿਆ ਵੀ ਖੱਟੀਆਂ ਵਾਲਾ, ਚਲੋ ਇਹ ਤਾਂ ਬੰਨਿਆ ਹੋਇਆ ਸੀਗਾ, ਤੇ ਇੱਕ ਰੱਤਾ ਆਪਣਾ ਆਹ ਉੱਡਦਾ। ਹਾਂਜੀ, ਤੇ ਹਾਂਜੀ ਮੇਰੇ ਵੀਰੋ, ਘਰਦੇ ਨੇ ਹਾਕ ਮਾਰ ਲਈ ਸੀ। ਹਾਂ ਹਾਂ, ਕਬੂਤਰ ਆ, ਕਬੂਤਰ ਆ ਇਹ।
ਕਿਊਟ ਹੀ ਆ ਓਏ, ਕਿਊਟ ਹੀ ਆ। ਕੀ ਕਰਨੀ?
ਤੇ ਆਪਣਾ ਬਈ ਰੱਤਾ ਉਡਾਇਆ ਸੀਗਾ, ਰੱਤੇ ਨਾਲ ਬਈ ਉਹ ਉੱਡ ਗਿਆ ਸੀਗਾ।
ਰਤੇ ਰੇਤੀ ਉੱਡੇ ਸੁੱਖ ਰਤੀ ਅੜਾਇਆ ਸੀਗਾ।
ਸੁੱਖ ਰਤੀਆ ਨਹੀਂ ਕਾਹਨੂੰ ਆ, ਖੁੱਡਾ ਖੋਲਣ ਲੱਗੇ ਸੀ, ਉਹ ਖੁੱਡੇ ਚੋਂ ਨਿਕਲ ਗਿਆ ਆਪਣਾ ਚਿੱਟੀਆਂ ਵਾਲਾ, ਠੀਕ ਹੈ ਨਾ।
ਭੁੱਖ ਮਤੀਆ। ਨਿਕਲਿਆ ਤਾਂ ਨਹੀਂ, ਕੱਢਾਇਆ ਸੀ।
ਉਹ ਡਾਇਆ ਨਿਕਲ ਕੇ, ਕੋਈ ਗੱਲ ਹੋ ਗਈ, ਨਿਕਲ ਕੇ ਬਹਿ ਗਿਆ, ਫਿਰ ਆਪਾਂ ਡਾਤਾ। ਤੇ ਹੁਣ ਬਈ ਉਹ ਜਾ ਕੇ ਕੋਠੀ ਤੇ ਜਾ ਕੇ ਬਹਿ ਗਿਆ, ਤੁਹਾਨੂੰ ਦਿਖਾਉਂਦੇ ਆ ਉਹ ਵੀ। ਤੇ ਮਾੜਾ ਜਿਹਾ ਕਰ ਲਈਏ ਕੋਈ ਹੋਰ ਹੀਲਾ ਕਰਦੇ। ਹਾਂਜੀ, ਤੇ ਤੁਹਾਨੂੰ ਦਿਖਾਉਣਾ ਤੇ ਉਹ ਬੈਠਾ, ਉਹ ਬੈਠਾ।
ਜਾਣਾ ਹੀ ਪੈਣਾ ਓਏ। ਓਏ ਹੈ ਨਹੀਂ, ਓਏ ਹੈ ਨਹੀਂ, ਹੈ ਨਹੀਂ, ਹੈ ਨੀ ਗਾ। ਕਿੱਥੇ ਆ ਉਹ? ਪਿੱਠ ਕਰ ਲਈ ਹਾਲੇ ਉੱਧਰ।
ਉਹ ਦੇਖੋ ਕੋਠੀ ਦੇ ਸਾਈਡ ਤੇ ਬੈਠਾ ਰਹਿੰਦਾ ਜੀ।
ਉਹ ਪਿੱਠ ਕਰ ਲਈ ਉਹਨੇ ਉੱਧਰ।
ਹਾਂ, ਤੇ ਉੱਥੇ ਬੈਠਾ ਉਹ। ਤੇ ਚਲੋ ਦੇਖਦੇ ਆ ਹੁਣ ਕੀ ਬਣਦਾ ਕਰਦਾ ਹਨਾ।
ਆ ਜਾ ਕਬੂਤਰ।
ਲਓ ਮੇਰੇ ਵੀਰੋ, ਇੱਧਰ ਨਕੰਨਾ ਵੀ ਆ ਗਿਆ। ਹਾਂਜੀ, ਤੇ ਲੋ ਮੇਰੇ ਵੀਰੋ, ਆ ਗਏ ਉੱਤੇ। ਤੇ ਉਹ ਪਾਉਂਦੇ ਹੁਣ ਦਾਣਾ ਦੂਣਾ। 4:15 ਹੋ ਗਏ, ਕਰੀਏ ਦਾਣਾ ਪਾਣੀ ਇਹਨਾਂ ਦਾ, ਠੀਕ ਆ ਨਾ, ਸੈੱਟ ਆ ਨਾ। ਤੇ ਕਬੂਤਰ ਹੀ ਬੈਠੇ ਨਹੀਂ ਅੰਡਿਆਂ ਤੇ, ਇਹ ਕੀ ਚੱਕਰ ਯਾਰ, ਦੇਖਣਾ ਪੈਣਾ। ਆਂਡੇ ਤਾਂ ਨੀ ਟੁੱਟ ਗਏ ਇਹਨਾਂ ਨੇ ਕਿਤੇ? ਨਹੀਂ ਨਹੀਂ ਮੇਰੇ ਵੀਰੋ, ਆਂਡੇ ਤਾਂ ਜਮਾਂ ਹੀ ਸੈੱਟ ਨੇ, ਇੱਕ ਨੰਬਰ ਨੇ ਆਂਡੇ ਦਾ। ਚਲੋ ਊਂ ਥੱਲੇ ਆ ਗਈ ਹੋਣੀ ਆ। ਤੇ ਕਬੂਤਰ ਵੀ ਆ ਗਿਆ ਸੀ ਮੇਰੇ ਵੀਰੋ, ਉਹ ਆ ਕੇ ਬਹਿ ਗਿਆ, ਆ ਗਿਆ ਸੀ ਇਹ ਵੀ। ਤੇ ਆਪਣਾ ਰੱਤਾ ਡਾਊਨ ਆ ਬੈਠਾ। ਤੇ ਚਲੋ ਕੋਈ ਗੱਲ ਨਹੀਂ, ਧਰਦੇ ਆਂ ਦਾਣਾ ਦੂਣਾ ਤੇ ਫੇਰ ਮਿਲਦੇ ਆਂ। ਹਾਂਜੀ, ਧਰੀਏ ਦਾਣੇ। ਆਏ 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 ਉੱਤੇ ਆਇਓ, ਖਾ ਲਓ ਦਾਣੇ, ਸੈੱਟ ਹੋ ਜੂਗੇ। ਕੋਈ ਨਹੀਂ, ਚਲੋ ਚੱਲਦੇ ਹਾਂ ਹੁਣ ਥੱਲੇ, ਠੀਕ ਹੈ ਨਾ। ਦਾਣੇ ਦੂਣੇ ਦਾ ਪਤਾ ਤੇ ਧਰ, ਤੇ ਹੁਣ ਥੱਲੇ ਚੱਲਦੇ ਹਾਂ, ਤੇ ਬਈ ਉਹ ਚੱਕਣੇ ਹੋਣਗੇ ਉਦੋਂ ਆਵਾਂਗੇ ਉੱਤੇ, ਠੀਕ ਹੈ ਨਾ। ਚੱਲੀਏ ਥੱਲੇ। ਹਾਂਜੀ, ਤੇ ਲਓ ਮੇਰੇ ਵੀਰੋ, ਆ ਗਏ ਉੱਤੇ। ਤੇ ਹੁਣ ਕੋਈ ਗੱਲ ਨਹੀਂ, ਚੱਕਦੇ ਹਾਂ ਦਾਣੇ ਵਾਲਾ ਡੱਬਾ, ਠੀਕ ਹੈ ਨਾ। ਤੇ ਪਾਣੀ ਦੇਖਦੇ ਹਾਂ। ਤੇ ਪਾ ਤੇ ਬੈਠੀ ਯਾਰ, ਗਏ ਹੋਏ ਸੀ ਕਿਤੇ, ਹੁਣੀ ਆਏ ਆ। ਤੇ ਹੁਣ ਇੱਥੇ ਬਹਿੰਦੇ ਆ ਕਿਰਾਂ, ਰੱਖਿਆ ਆਪਣੇ ਲਈ ਮੰਜਾ ਸਪੈਸ਼ਲ। ਆਏ ਚਲੋ ਕੋਈ ਗੱਲ ਨਹੀਂ, ਬੈਠੇ ਆ ਆਰਾਮ ਨਾਲ। ਬੰਗਲਾ ਦੇਖੋ। ਚਲੋ ਕੋਈ ਗੱਲ ਨਹੀਂ। ਤੇ ਜੇ ਮੈਂ ਤੁਹਾਨੂੰ ਦੱਸਿਆ ਸੀਗਾ ਬਾਈ, ਹਾਂ ਕਬੂਤਰ ਭੱਜ ਗਿਆ ਸੀ ਆਪਣਾ, ਤੇ ਕਬੂਤਰ ਤਾਂ ਚਲੋ ਮੁੜ ਆਇਆ ਸੀਗਾ ਆਪਣੇ ਆਪ ਹੀ, ਰੱਤਾ ਛੱਡ ਕੇ ਚੱਲ ਗਿਆ ਸੀਗਾ ਬਾਹਰ। ਪਰ ਰੱਤਾ ਤੁਹਾਨੂੰ ਦੱਸਦਾ ਮੈਂ ਕੀ ਚੱਕਰ ਬਣਿਆ। ਮਾਸੀ ਦਾ ਮੁੰਡਾ ਆਇਆ ਸੀਗਾ ਤੇ ਉਹ ਕਹਿੰਦਾ ਕਿ ਕਬੂਤਰ ਉਡਾਉਣੇ ਆ, ਮੈਂ ਚੱਲ ਉਡਾ ਲੈਂਦੇ ਆ। ਅਸੀਂ ਪਰ ਕਬੂਤਰ ਹੀ ਛੱਡ ਤੇ ਦੋਨੇ ਹੀ ਖੜਾ ਆਪਣੇ, ਇੱਕ ਤਾਂ ਛੱਡਿਆ ਰੱਤਾ ਆਪਣਾ ਬਗਲ ਟੂਸੇ ਵਾਲਾ, ਤੇ ਇੱਕ ਆਪਾਂ ਛੱਡਤਾ ਚਿੱਟੀਆਂ ਵਾਲਾ ਸੀ ਬਾਈ, ਜਿਹਨੇ ਅੰਡੇ ਧਰਾਏ ਹੋਏ ਨੇ ਕਬੂਤਰੀ ਤੋਂ, ਤੇ ਉਹ ਕੱਟ ਸੀਗਾ। ਉਵੇਂ ਉਡਾ ਤਾਂ ਚੌੜ ਚੌੜ 'ਚ ਅੱਗੇ 7-8 ਗੇੜੇ ਪਾ ਲੈਂਦਾ, ਚੌੜ ਚੌੜ 'ਚ ਉਡਾ ਤਾ। ਤੇ ਬਈ ਉਹ ਜਾ ਕੇ ਉਹ ਕੋਠੀ 'ਤੇ ਬਹਿ ਗਿਆ, ਜਿਹੜਾ ਪਰੇ ਪਰੇ ਕੋਠੀ ਨਹੀਂ ਹੈਗੀ ਥਾਂ ਉਹ ਦੇ ਉੱਥੇ ਟੈਂਕੀ ਕੋਲ ਜਾ ਕੇ ਬਹਿ ਗਿਆ। ਰੱਤੇ ਉਹਦੇ ਨਾਲ ਹੀ ਉੱਡਦਾ ਸੀਗਾ। ਜਦੋਂ ਉਹਨੇ ਦੇਖਿਆ ਕਿ ਹਾਂ ਕਬੂਤਰ ਬਹਿ ਗਿਆ, ਰੱਤਾ ਵੀ ਨਾਲ ਬਹਿਣ ਲੱਗ ਗਿਆ। ਫਿਰ ਜਿਹੜੀ ਉੱਥੇ ਰੱਤਾ ਦੋ ਗੇੜੇ ਉੱਥੇ ਬਹਿ ਕੇ ਬਹਿ ਗਿਆ, ਠੀਕ ਹੈ ਨਾ। ਤੇ ਫਿਰ ਆਪਾਂ ਖੱਟੇ ਵਾਲੀ ਕੱਢੀ ਛਤਰੀ 'ਤੇ, ਆਹ ਛਤਰੀ ਪਈ, ਛਤਰੀ 'ਤੇ ਬੰਨ੍ਹ ਕੇ ਭਟਕਾਈ। ਤੇ ਫਿਰ ਆਪਣਾ ਰੱਤਾ ਉੱਡਿਆ, ਰੱਤੇ ਨਾਲ ਦੂਜਾ ਵੀ ਉੱਡਿਆ। ਤੇ ਜਿਹੜਾ ਦੂਜਾ ਉੱਡਿਆ ਉਹ ਤਾਂ ਉੱਡ ਨਹੀਂ ਹੋਇਆ, ਮੈਂ ਜਾਣ ਕਿ ਉਹ ਉੱਥੇ ਨਾਲ ਦੇ ਸਰ ਇੱਕ ਗੇੜਾ ਕੱਢ ਕੇ ਉੱਥੇ ਨਾਲ ਹੀ ਬਹਿ ਗਿਆ ਟੈਂਕੀ ਕੋਲ, ਠੀਕ ਹੈ ਨਾ। ਤੇ ਫਿਰ ਰੱਤਾ ਉਡਾਇਆ, ਮੈਂ ਕਿਹਾ ਰੱਤਾ ਜਾ ਕੇ ਫੇਰ ਹੀ ਜਾ ਕੇ ਬਹਿ ਜੂ, ਤੇ ਰੱਤਾ ਉਹਨੂੰ ਨਾਲ ਹੀ ਲਿਆਊ, ਪਰ ਰੱਤਾ ਬੈਠਾ ਹੀ ਨਹੀਂ ਗਾ ਉੱਥੇ। ਤੇ ਰੱਤਾ ਫਿਰ ਆਪਾਂ ਇੱਥੇ ਬਾਹਰ ਹੀ ਖੁੱਲ੍ਹਾ ਛੱਡਤਾ ਸੀਗਾ, ਮੈਂ ਕਿਹਾ ਚਲੋ ਜਦੋਂ ਆਊਗਾ ਰੱਤੇ ਨੂੰ ਦੇਖ ਕੇ ਬਹਿ ਜੂਗਾ ਇੱਥੇ। ਤੇ ਫਿਰ 2 ਘੰਟੇ ਬਾਅਦ ਆਏ ਆਪਾਂ ਤੇ ਬੈਠਾ ਸੀ ਇੱਥੇ, ਠੀਕ ਹੈ ਨਾ। ਤੇ ਹੁਣ ਪੈਰ ਸਾਈਡ 'ਤੇ ਲਾਉਣ ਲੱਗ ਗਿਆ, ਕੋਈ ਗੱਲ ਨਹੀਂ, ਸਿੱਧੇ ਕਰਾਂਗੇ ਇਹਨੂੰ, ਦਾਣੇ ਨਹੀਂ ਪਾਇਆ ਕਰਨੇ। ਫਿਰ ਹੁਣ ਕੱਢਾਂਗੇ, ਉਡਾਵਾਂਗੇ, ਕੋਈ ਨਹੀਂ, ਸਿੱਧਾ ਕਰ ਲੈਣਾ ਆਪਾਂ, ਐਡੇ ਦਾ ਕੋਈ ਚੱਕਰ ਨਹੀਂ। ਤੇ ਦੇਖੀਏ ਕੀ ਬਣਦਾ ਕਰਦਾ। ਉਹ ਤਾਂ ਬੰਦ ਹੀ ਸੀਗੇ ਹਨਾ ਆਪਣੇ ਕੋਲ ਤਾਂ, ਮੈਂ ਤੁਹਾਨੂੰ ਦੱਸਿਆ ਹੀ ਆ, ਪੁਰਾਣੀ ਵੀਡੀਓ ਦੱਸਿਆ ਸੀਗਾ ਪਹਿਲਾਂ ਕਿ ਆਪਾਂ ਬੰਦ ਕਰਤੇ, ਹੁਣ ਉਡਾਉਣੇ ਨਹੀਂ ਹੈਗੇ। ਚਲੋ ਮਾਸੀ ਦਾ ਮੁੰਡਾ ਆਇਆ ਸੀ, ਉਹ ਕਹਿੰਦਾ ਯਾਰ ਉਡਾਉਣੇ ਆ, ਚਲੋ ਮੈਂ ਕਿਹਾ ਚਲੋ ਕੋਈ ਨਹੀਂ ਉਡਾ ਦਿੰਦੇ ਆ, ਬਹੁਤ ਚਿਰ ਬਾਅਦ ਆਇਆ ਇਹ, ਕਹਿੰਦਾ ਦੇਖਣੇ ਆ ਉੱਡਦੇ, ਚਲ ਕੋਈ ਗੱਲ ਨਹੀਂ ਉਡਾ ਦਿੰਦੇ ਆ। ਤੇ ਖੱਟੀਆਂ ਵਾਲੀ ਤਾਂ ਆਪਾਂ ਕੱਢਦੇ ਨਹੀਂ ਹੈਗੇ ਬਈ, ਉਹ ਤਾਂ ਇੱਕ ਝੋਲੀ ਲੈ ਕੇ ਆਪਾਂ ਵੇਚ ਦੇਣੀ ਆ, ਵੇਚਣੀ ਨਹੀਂ ਮੈਂ ਉਹੀ ਦੇ ਦੇਣੀ ਆ ਆਪਾਂ ਨਾ, ਸੈੱਲ ਕਰ ਦੇਣੀ ਆ। ਸੈੱਲ ਤਾਂ ਫਿਰ ਉਹੀ ਹੋ ਗਈ ਵੇਚਣੀ। ਦੇਖਦਾ ਯਾਰ, ਜਾਂ ਵੀ ਗਿਫਟ ਕਰ ਦਾਂਗੇ ਕਿਸੇ ਸਬਸਕ੍ਰਾਈਬਰ ਨੂੰ, ਜਾਂ ਊਂ ਦੇ ਦਾਂਗੇ ਯਾਰ ਬੇਲੀਆਂ ਨੂੰ ਬੱਚੇ ਕਢਾਉਣ ਲਈ, ਠੀਕ ਹੈ ਨਾ।
ਤੇ ਆਹ ਬੈਠੇ ਨੇ ਖੱਟਿਆਂ ਨੇ ਵੀ ਆ, ਉਹ ਸ਼ਾਖੀ ਜਾ ਕੇ ਬਹਿ ਗਈ ਆਂਡਿਆਂ ਤੇ। ਤੇ ਬਈ ਜਿਹਨੇ ਜਿਹਨੇ ਆਪਣੇ ਉਹ ਵੀਡੀਓ ਦੇਖੀ ਨਹੀਂ ਹੈਗੀ ਜਿਹਦੇ 'ਚ ਆਪਾਂ ਉਹ ਜੋੜੇ ਦਾ ਸ਼ੌਂਕ ਕਰਾਇਆ ਉੱਤੇ ਬੈਠਾ ਚਿੱਟੀ ਵਾਲੇ ਦਾ ਸ਼ਾਖੀ ਦਾ, ਉਹ 'ਚ ਆਪਾਂ ਪੂਰੀ ਸਟੋਰੀ ਦੱਸੀ ਹੋਈ ਆ ਕਿ ਕਿਵੇਂ ਕਿਵੇਂ ਆ, ਤੇ ਉਹ ਜਾ ਕੇ ਦੇਖ ਲਓ ਮੇਰੇ ਵੀਰੋ, ਹਨਾ। ਤੇ ਆਹੀ ਗੱਲ ਆ ਫਿਰ। ਦਾਣਾ ਚੱਕ ਲਿਆ, ਪਾਣੀ ਹੈਗਾ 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 ਸੈੱਟ ਆ। ਤੇ ਚਲੋ ਫਿਰ ਕੋਈ ਗੱਲ ਨਹੀਂ, ਕਰਦੇ ਹਾਂ ਬਲੌਗ ਦੀ ਐਂਡਿੰਗ, ਠੀਕ ਆ ਨਾ ਜੀ। ਤੇ ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। ਤੇ ਹੁਣ ਆਪਾਂ ਵੀ ਜਿੰਦਾ ਜਿੰਦਾ ਲਾ ਕੇ ਥੱਲੇ ਚੱਲਦੇ ਹਾਂ, ਠੀਕ ਹੈ ਨਾ। ਤੇ ਫੇਰ ਕਰਦੇ ਹਾਂ ਬਲੌਗ ਦੀ ਐਂਡਿੰਗ, ਮਿਲਦੇ ਹਾਂ ਅਗਲੇ ਬਲੌਗ 'ਚ। ਜਿਹਨੇ ਆਪਣਾ ਪੁਰਾਣਾ ਬਲੌਗ ਨਹੀਂ ਚੱਕ ਕੇ ਦੇਖਿਆ, ਦੇਖ ਲਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਯਾਰ ਤੁਸੀਂ ਰਿਸਪੌਂਸ ਨਹੀਂ ਦਿਖਾਉਂਦੇ, ਵਿਊ ਬਾਈ ਨਹੀਂ ਆਉਂਦੇ ਹੈਗੇ ਯਾਰ, ਮਾੜਾ ਰਿਸਪੌਂਸ ਦਿਖਾਇਆ ਕਰੋ, ਸ਼ੇਅਰ ਸ਼ੁਰੂ ਕਰਿਆ ਕਰੋ। ਐਂ ਤਾਂ ਫਿਰ ਗਿਫਟ ਤਾਂ ਨਹੀਂ ਮਿਲਣੇ ਹੈਗੇ, ਜਦੋਂ 1000 ਸਬਸਕ੍ਰਾਈਬਰ ਕੰਪਲੀਟ ਹੋ ਜਾਣਗੇ ਉਦੋਂ ਗਿਫਟ ਮਿਲਣੇ ਆ। ਦੇਖ ਲਓ ਹੁਣ ਕਦ ਤੱਕ ਕਰਨੇ ਆ, ਆਹ 2 ਮਹੀਨੇ 'ਚ ਕਰਾ ਦਿਓ, ਵਧੀਆ ਗੱਲ ਆ। ਅਗਲੇ ਸਾਲ ਲਈ ਬੱਚੇ ਤਾਂ ਹੋ ਜਾਣਗੇ ਸਾਡੇ ਕੋਲ, ਹਨਾ। ਤੇ ਬਈ ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ, ਠੀਕ ਹੈ ਨਾ। ਅਗਲੀ ਵੀਡੀਓ 'ਚ ਹੀ ਮਿਲਦੇ ਹਾਂ, ਚਲੋ ਕਰਦੇ ਹਾਂ ਬਲੌਗ ਦੀ ਐਂਡਿੰਗ, ਮਿਲਦੇ ਹਾਂ ਅਗਲੀ ਵੀਡੀਓ 'ਚ।